ਭਾਈ, ਬਜ਼ੁਰਗ, ਬੱਚੇ, ਇਲਾਕਾ ਨਿਵਾਸੀ ਸੰਗਤ, ਵੱਡੇ ਭਾਗਾਂ ਵਾਲੇ ਹੋ, ਕਿਉਂਕਿ ਇਹੋ ਜਿਹੇ ਸਮੇਂ ਮਹਾਂਪੁਰਖਾਂ ਦੀਆਂ ਯਾਦਾਂ ਕੌਣ ਮਨਾਉਂਦਾ ਜਿਨ੍ਹਾਂ ਦੇ ਭਾਗ ਚੰਗੇ ਹੋਇਆ ਕਰਦੇ ਹਨ। ਕਿਉਂਕਿ ਜਦੋਂ ਆਪਾਂ ਸੰਤਾਂ ਦੀ ਡੈਫੀਨੇਸ਼ਨ, ਉਹਨਾਂ ਦੀ ਪਾਵਰ ਕੀ ਹੁੰਦੀ ਹੈ, ਕਾਹਦੇ ਵਾਸਤੇ ਆਉਂਦੇ ਹਨ, ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਕਿਸੇ ਰਾਜੇ ਮਹਾਰਾਜ ਦੀ ਸ਼ੋਭਾ ਨਹੀਂ ਹੈ, ਕੇਵਲ ਤੇ ਕੇਵਲ ਉਹਨਾਂ ਮਹਾਂਪੁਰਖਾਂ ਦੀ ਵਡਿਆਈ ਕਰੀ ਹੈ ਜਿਹੜੇ ਪਰਮਾਤਮਾ ਦਾ ਜਪ ਕੇ, ਉਸ ਦਾ ਸਿਮਰਨ ਕਰਕੇ ਉਸ ਦੇ ਵਿੱਚ ਮਿਲ ਜਾਂਦੇ ਹਨ। ਫਿਰ ਜਿਹੜੇ ਮਿਲ ਜਾਂਦੇ ਹਨ, ਜਦੋਂ ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਚਲੇ ਜਾਂਦੇ ਹਨ, ਫਿਰ ਅਕਾਲ ਪੁਰਖ ਵਾਹਿਗੁਰੂ ਇਹੋ ਜਿਹੀਆਂ ਬਖਸ਼ੀਆਂ ਰੂਹਾਂ ਨੂੰ ਸੰਸਾਰ ਦੇ ਭਲੇ ਖਾਤਰ ਆਪ ਘੱਲਦਾ ਹੈ। ਜਨਮ ਉਹਨਾਂ ਦਾ ਵੀ ਹੁੰਦਾ ਤੇ ਆਪਣਾ ਵੀ ਹੁੰਦਾ, ਪਰ ਜਿਵੇਂ ਅਸਮਾਨ ਦਾ ਫਰਕ ਹੈ। ਸੰਸਾਰ ਤੇ ਆਪਾਂ ਵੀ ਆਏ ਕਾਹਦੇ ਵਾਸਤੇ? ਆਪਣੇ ਕਰਮ ਭੋਗਣ ਖਾਤਰ। ਕਰਮ ਭੋਗ ਕੇ ਸੰਸਾਰ ਤੋਂ ਚਲੇ ਜਾਣਾ। ਤੇ ਮਹਾਂਪੁਰਖ ਅਕਾਲ ਪੁਰਖ ਵਾਹਿਗੁਰੂ ਜੀ ਦੇ ਭੇਜੇ ਹੋਏ ਆਉਂਦੇ ਹਨ। ਸਾਧ ਪਠਾਏ ਆਪ ਹਰ, ਹਮ ਤੁਮ ਤੇ ਨਾਹੀ ਦੂਰ। ਨਾਨਕ ਭਰਮ ਭਉ ਮਿਟ ਗਏ, ਰਮਣ ਰਾਮ ਭਰਪੂਰ। ਜਿਨ੍ਹਾਂ ਦੇ ਹਿਰਦੇ ਵਿੱਚ, ਚਿੱਤ ਵਿੱਚ ਅਕਾਲ ਪੁਰਖ ਵਾਹਿਗੁਰੂ ਵਸ ਜਾਵੇ, ਉਹਨਾਂ ਦੀ ਵਡਿਆਈ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਉਹਨਾਂ ਦੀ ਬਾਣੀ ਦਰਜ ਕਰੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ। ਜਿਨ੍ਹਾਂ ਨੇ ਵਾਹਿਗੁਰੂ ਜਪਿਆ, ਉਸ ਵਿੱਚ ਭੇਦ ਹੋ ਗਏ।
ਜਿਹੜੇ ਅਭੇਦ ਹੋ ਕੇ ਅਕਾਲ ਪੁਰਖ ਦੇ ਚਰਨਾਂ 'ਚ ਚਲੇ ਗਏ, ਐਸੇ ਮਹਾਂਪੁਰਖ ਸੱਚਖੰਡ ਦੇ ਵਿੱਚ ਜਿਨ੍ਹਾਂ ਦਾ ਵਾਸਾ ਹੋਇਆ, ਫਿਰ ਵਾਹਿਗੁਰੂ ਆਪ ਚੁਣ ਕੇ ਆਪਣੇ ਪੁੱਤਰ ਬਣਾ ਕੇ ਸੰਸਾਰ ਦਾ ਭਲਾ ਕਰਨ ਖਾਤਰ ਦੁਨੀਆ ਤੇ ਘੱਲਦਾ ਹੈ। ਆਪ ਜੀ ਨੂੰ ਪਤਾ, ਧੰਨ ਧੰਨ ਮਹਾਰਾਜ ਕਿਸ਼ਨ ਸਿੰਘ ਜੀ ਮਹਾਰਾਜ ਜਿਨ੍ਹਾਂ ਨੇ ਮਸੀਤਾਂ ਦੇ ਵਿੱਚ ਜਨਮ ਲਿਆ, ਪਿਤਾ ਸਰਦਾਰ ਪਾਲਾ ਸਿੰਘ ਜੀ, ਕਿਉਂਕਿ ਜਿਹਦੇ ਕੁਲ ਦੇ ਚੰਗੇ ਭਾਗ ਹੋਣ, ਨਗਰ ਦੇ ਚੰਗੇ ਭਾਗ ਹੋਣ, ਇਲਾਕੇ ਦੇ, ਦੇਸ਼ ਦੇ ਚੰਗੇ ਭਾਗ ਹੋਣ, ਉੱਥੇ ਇੱਕ ਸੰਤ ਪੈਦਾ ਹੁੰਦਾ ਹੈ। ਕਿਉਂਕਿ ਮਹਾਂਪੁਰਖ ਜਿੱਥੇ ਜਨਮ ਲੈਣ, ਉਹ ਕੁਲ ਵੀ ਧੰਨਤਾ ਦੇ ਯੋਗ ਬਣ ਜਾਂਦੀ ਹੈ। ਕੁਲ ਦੇ ਭਾਗ ਜਾਗ ਪੈਂਦੇ ਹਨ, ਐਟੋਮੈਟਿਕ ਉਹਨਾਂ ਦਾ ਭਲਾ ਹੋ ਜਾਂਦਾ। ਜੈਸੇ ਬਾਬਾ ਗੁਰਦੀਪ ਸਿੰਘ ਜੀ ਆਪ ਜੀ ਦੇ ਭਤੀਜੇ, ਐਸੇ ਤਰ੍ਹਾਂ ਹੋਰ ਉਹਨਾਂ ਦੇ ਭਰਾ, ਭੈਣਾਂ, ਭੂਆ, ਭੈਣਾਂ ਧੰਨਤਾ ਦੇ ਯੋਗ ਹਨ। ਗੁਰਮੁਖ ਇੱਕ ਹੀ ਕੁਲੀ ਤਰਾਵੈ। ਜਿਹੜਾ ਗੁਰਮੁਖ ਹੁੰਦਾ, ਭਗਤ ਹੁੰਦਾ, ਉਹਦੇ ਇੱਕ ਹੀ ਕੁਲਾਂ ਐਟੋਮੈਟਿਕ ਤਰ ਜਾਂਦੀਆਂ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਐਸੇ ਤਰ੍ਹਾਂ ਜਿਹੜੇ ਕਾਰਕ ਮਹਾਂਪੁਰਖ ਜੈਸੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਜਾਂ ਉਹਨਾਂ ਦੇ ਗੁਰ ਭਰਾ ਧੰਨ ਧੰਨ ਮਹਾਰਾਜ ਕਿਸ਼ਨ ਸਿੰਘ ਜੀ ਮਹਾਰਾਜ, ਕਹਿੰਦੇ ਬੇਬੇ ਮੈਨੇ ਸਾਧੂ ਨੇ ਭਾਰ ਚਾੜ੍ਹ ਦਿੱਤਾ ਮੱਥਾ ਟੇਕ ਕੇ, ਮੱਥਾ ਟੇਕਣ ਦਾ ਮੇਰਾ ਫਰਜ਼। ਆਪ ਜੀ ਦੇ ਨਾਨੀ ਜੀ ਕਹਿਣ ਲੱਗੇ, ਐ ਬਾਬਾ ਜੀ, ਤੁਸੀਂ ਤਾਂ ਸਾਡੇ ਪਰਿਵਾਰ ਤੇ ਭਾਰ ਚਾੜ੍ਹ ਦਿੱਤਾ, ਬੱਚੀ ਦੇ ਸਿਰ ਤੇ ਹੱਥ ਰੱਖੀਦਾ, ਕੰਨਿਆ ਹੈ, ਤੁਸੀਂ ਭਾਰ ਚਾੜ੍ਹ ਦਿੱਤਾ।
ਐ ਮਾਤਾ, ਤੈਨੂੰ ਨਹੀਂ ਪਤਾ, ਇਹ ਭਾਂਡਾ ਸੁੱਧ ਹੈ, ਅਜੇ ਤੈਨੂੰ ਨਹੀਂ ਪਤਾ ਇਸ ਦੇ ਪੇਟੋਂ ਇੱਕ ਬਲੀ ਪੁਰਸ਼, ਇੱਕ ਮਹਾਂਪੁਰਖ ਧੰਨ ਧੰਨ ਮਹਾਰਾਜ ਈਸ਼ਰ ਸਿੰਘ ਜੀ ਪੈਦਾ ਹੋਣਾ ਹੈ। ਸਮਾਂ ਆਵੇਗਾ। ਐਸੇ ਤਰ੍ਹਾਂ ਗੁਲਾਬ ਦਾ ਫੁੱਲ ਦਿੱਤਾ ਵੀ ਇਹਨੂੰ ਫੁੱਲ ਨੂੰ ਸਾਂਭ ਕੇ ਰੱਖਿਓ, ਗੁਲਾਬ ਜਿਸ ਤਰ੍ਹਾਂ ਹੋਵੇਗਾ, ਜਿਸ ਦੀ ਖੁਸ਼ਬੂ ਦੇਸਾਂ ਵਿਦੇਸ਼ਾਂ ਦੇ ਵਿੱਚ ਫੈਲੇਗੀ, ਕਿਉਂਕਿ ਆਪ ਜੀ ਨੇ ਗੁਰਸਿੱਖੀ ਦਾ ਪ੍ਰਚਾਰ ਔਰ ਕਲਯੁਗ ਮੈਂ ਕੀਰਤਨ ਪ੍ਰਧਾਨਾ ਗੁਰਮੁਖ ਜਪੀ ਲਏ ਧਿਆਨਾਂ ਦੇ ਵਾਕ ਅਨੁਸਾਰ ਕੀਰਤਨ ਭਗਤੀ ਕਰਾ ਕੇ ਇੱਕ ਨਹੀਂ ਦੋ ਨਹੀਂ ਲੱਖਾਂ ਕਰੋੜਾਂ ਜੀਵਨ ਦਾ ਉਧਾਰ ਕਰ ਦਿੱਤਾ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਅਕਾਲ ਪੁਰਖ ਵਾਹਿਗੁਰੂ ਜੀ ਦੇ ਆਪ ਬਚਨ ਹਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਕਹਿੰਦੇ ਕੋਈ ਸਾਧੂ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਜਾਂ ਉਹ ਹੋਣ ਜਾਂ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਕੀਰਤਨ ਕਰਨ, ਕਹਿੰਦੇ ਪਿਆਰਿਓ ਅਕਾਲ ਪੁਰਖ ਵਾਹਿਗੁਰੂ ਰੱਬ ਜੀ ਕਹਿੰਦੇ ਨੇ ਉੱਥੇ ਮੇਰਾ ਮਨ ਲੱਗਦਾ, ਜਹ ਕੀਰਤਨ ਤੇਰਾ ਸਾਧੂ ਗਾਵੈ ਤਹ ਮੇਰਾ ਮਨ ਲਾਗੈ। ਆਪ ਜੀ ਧੰਨ ਧੰਨ ਬਾਬਾ ਕਿਸ਼ਨ ਸਿੰਘ ਮਹਾਰਾਜ ਦਾ ਜਨਮ ਦਿਹਾੜਾ ਮਨਾ ਰਹੇ ਹੋ, ਵਧਾਈ ਦੇ ਪਾਤਰ ਹੋ, ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਐਸੇ ਤਰ੍ਹਾਂ ਜਨਮ ਦਿਹਾੜੇ ਮਨਾਉਣੇ, ਕਈ ਇਤਰਾਜ਼ ਵੀ ਕਰਦੇ ਕਿਉਂ ਨਹੀਂ ਮਨਾਉਣੇ ਚਾਹੀਦੇ, ਗੱਜ ਵੱਜ ਕੇ ਮਨਾਓ ਪਿਆਰਿਓ, ਮਨਾਉਣੇ ਚਾਹੀਦੇ, ਕਿਉਂਕਿ ਬਹਾਨੇ ਦੇ ਨਾਲ ਕਿਸੇ ਦਾ ਧਨ ਹੋ ਜਾਂਦਾ, ਟੈਲੀਫੋਨ ਲੰਗਰਾਂ ਦੇ ਵਿੱਚ ਪੈ ਜਾਂਦਾ। ਕੋਈ ਆਪਣੀ ਯਾਤਰਾ ਕਰਕੇ ਕਿਸੇ ਜ਼ਿਲ੍ਹੇ ਵਿੱਚੋਂ ਇਸ ਪਾਵਨ ਧਰਤੀ ਨੂੰ ਜਿੱਥੇ ਧੰਨ ਧੰਨ ਬਾਬਾ ਕਿਸ਼ਨ ਸਿੰਘ ਮਹਾਰਾਜ ਜਨਮ ਹੋਇਆ, ਇਸ ਧਰਤੀ ਨੂੰ ਨਮਸਕਾਰ ਕਰਦਾ। ਸਾਧ ਕੀ ਧੂਰ ਮਿਟੇ ਅਗ ਕੋਟ। ਆਏ ਆਪਾਂ ਵੀ ਹੈ, ਆਪਾਂ ਜਨਮ ਲਿਆ, ਆਪਣੇ ਕਰਮ ਭੋਗ ਕੇ ਚਲੇ ਜਾਣਾ। ਇਹੋ ਜਿਹੇ ਸਾਧੂ ਜਦੋਂ ਧਰਤੀ ਦੇ ਭਾਗ ਜਾਗ ਪੈਣ, ਫਿਰ ਇਹੋ ਜਿਹੇ ਇਲਾਕੇ, ਇਹੋ ਜਿਹੇ ਪਿੰਡ, ਜਿਵੇਂ ਮਸੀਤਾਂ ਦੇ ਵਿੱਚ ਆਪ ਜੀ ਦਾ ਜਨਮ ਹੋਇਆ, ਆਪ ਜੀ ਵਧਾਈ ਦੇ ਪਾਤਰ ਹੋ, ਸਤਸੰਗ ਦਾ ਰੰਗ ਮਾਣ ਰਹੇ ਹੋ। ਜਿਹੜੀਆਂ ਸੰਗਤਾਂ ਲੰਗਰ ਵਿੱਚ ਫਿਰਦੀਆਂ, ਲੰਗਰ ਪਾਣੀ ਛਕ ਕੇ ਸਤਸੰਗ ਦੇ ਵਿੱਚ ਆਓ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾਂ ਦੇ ਵਾਕ ਅਨੁਸਾਰ ਪ੍ਰਸਾਦਾ ਪਾਣੀ ਰੋਜ਼ ਹੀ ਛਕਣਾ। ਪਿਆਰਿਓ, ਇਹ ਮੁੱਖ ਸਮਾਂ ਨਹੀਂ ਮਿਲਣਾ, ਅਗਲਾ ਸਮਾਂ ਆਉਣਾ ਜਾਂ ਨਹੀਂ ਆਪਣੇ ਪਾਸ ਹੈ। ਸਮੇਂ ਨੂੰ ਸਫਲਾ ਕੀਤਾ ਜਾ ਸਕਦਾ, ਸਫਲਾ ਕਰਨ ਦੀ ਕੋਸ਼ਿਸ਼ ਕਰਿਓ। ਬੋਲਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ, ਗੁਰੂ ਕੀ ਸੰਗਤ ਅਣਜਾਣ ਬੱਚੇ ਸਮਝ ਕੇ ਮਾਫੀ ਦਿਓ, ਅੱਗੇ ਵਾਸਤੇ ਸੁਮੱਤ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ, ਜਿਨ੍ਹਾਂ ਨੇ ਗੁਰਮਤਿ ਵਿਚਾਰਾਂ ਦੁਆਰਾ ਆਪ ਸੰਗਤਾਂ ਨੂੰ ਸਤਿਗੁਰਾਂ ਦੇ ਚਰਨਾਂ ਨਾਲ ਜੋੜਿਆ ਹੈ। ਸੋ ਨਾਲ ਹੀ ਅਗਲੀ ਬੇਨਤੀ ਸਤਿਕਾਰਯੋਗ ਸੰਤ ਬਾਬਾ ਅਮਰ ਸਿੰਘ ਜੀ ਮੁੱਖ ਕਥਾਵਾਚਕ ਰਾੜਾ ਸਾਹਿਬ ਵਾਲੇ, ਜਿਨ੍ਹਾਂ ਦੇ ਅਕਸਰ ਆਪਾਂ ਜਦੋਂ ਤੋਂ ਇਸ ਅਸਥਾਨ ਦੀਆਂ ਸੇਵਾਵਾਂ ਆਰੰਭ ਹੋਈਆਂ ਨੇ, ਧੰਨ ਧੰਨ ਸ਼੍ਰੀ ਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਲੰਗਰ ਵਾਲੇ ਮਹਾਰਾਜ ਜੀ, ਉਹਨਾਂ ਵੱਲੋਂ ਸਾਲਾਨਾ ਜੋੜ ਮੇਲੇ ਦੇ ਪਹਿਲੇ ਦਿਨ ਤੋਂ ਹੀ ਮਹਾਂਪੁਰਖ ਹਾਜ਼ਰੀ।